ਲਓ, 400 ਸਾਲਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਦ ਪ੍ਰਕਾਸ਼ ਉਤਸਵ ਮਨਾਇਆ ਗਿਆ ਅੰਮ੍ਰਿਤਸਰ ਵਿੱਚ, ਇਤਿਹਾਸਿਕ ਇਕੱਠ ਹੋਇਆ, ਕਹਿੰਦੇ 44 ਲੱਖ ਦੇ ਕਰੀਬ ਇਕੱਠ ਹੋਇਆ। ਅੰਮ੍ਰਿਤਸਰ ਦੀ ਹਰ ਗਲੀ ਪੈਕ ਸੀ। ਇੰਦੌਰ ਤੋਂ ਤਿੰਨ ਸੱਜਣਾ ਨੇ ਮੈਨੂੰ ਕਿਹਾ ਬਈ ਦੋ ਕਮਰੇ ਸਾਡੇ ਲਈ ਜ਼ਰੂਰ ਰੱਖਣਾ। ਮੈਂ ਰੱਖੇ ਔਰ ਉਹ ਰੇਲਵੇ ਸਟੇਸ਼ਨ ਤੋਂ ਥੋੜਾ ਜਿਹਾ ਅੱਗੇ ਨਿਕਲ ਕੇ ਮੈਨੂੰ ਫੋਨ ਕਰਨ ਲੱਗੇ, ਕਹਿੰਦੇ ਗਿਆਨੀ ਜੀ ਪਹੁੰਚੀਏ ਕਿਵੇਂ? ਭੀੜ, ਰਸਤੇ 'ਚ ਸਾਰੇ ਜਾਮ ਨੇ, ਕਾਰਾਂ ਨਾਲ ਮੋਟਰਾਂ ਨਾਲ ਜਾਮ ਨੇ ਨਹੀਂ, ਬੰਦਿਆਂ ਨਾਲ ਜਾਮ ਨੇ, ਮਨੁੱਖਾਂ ਨਾਲ ਜਾਮ, ਹਰ ਗਲੀ ਪੈਕ ਹੋਈ ਪਈ ਮਨੁੱਖ। ਮੈਂ ਕਿਹਾ ਜਦ ਤੁਸੀਂ ਇੱਥੇ ਤੱਕ ਨਹੀਂ ਆ ਸਕਦੇ ਤੇ ਮੈਂ ਵੀ ਹੁਣ ਤੁਹਾਨੂੰ ਲੈਣ ਵਾਸਤੇ ਉੱਥੇ ਤੱਕ ਨਹੀਂ ਜਾ ਸਕਦਾ। ਮੈਂ ਕਿਹਾ ਜਦ ਮੈਂ ਸਟੇਜ ਤੇ ਪਹੁੰਚਦਾ ਮੈਨੂੰ ਪੁਲਿਸ ਪਹੁੰਚਾਉਂਦੀ ਹੈ, ਉਹ ਰਸਤਾ ਬਣਾਉਂਦੀ ਹੈ, ਮੇਰੇ ਲਈ ਸਟੇਜ ਤੇ ਜਾਣਾ ਵੀ ਔਖਾ ਹੁੰਦਾ ਹੈ। ਨਿਊ ਅੰਮ੍ਰਿਤਸਰ ਦੇ ਵਿੱਚ 22 ਲੱਖ ਸੱਜਣਾ ਦਾ ਇਕੱਠ ਹੋਇਆ, ਕਿਤਨੀ ਦੂਰ ਤੱਕ ਬਸ ਲੋਕਾਂ ਦੇ ਸਿਰ ਹੀ ਸਿਰ ਸਨ। ਸਟੇਜ ਤੱਕ ਮੈਂ ਆਪਣੇ ਠਿਕਾਣੇ ਤੋਂ ਸਟੇਜ ਤੱਕ ਮੈਂ ਪਹੁੰਚਿਆ 2 ਘੰਟਿਆਂ 'ਚ। ਇਤਨਾ ਇਕੱਠ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਬੋਲਣ ਵਾਸਤੇ ਆਏ ਸਨ ਦਲਾਈ ਲਾਮਾ ਜੀ। ਹਿੰਦੂ ਜਗਤ ਦੇ ਇਸ ਵਕਤ ਸਭ ਤੋਂ ਵੱਡੇ ਵਕਤਾ ਵਿਦਵਾਨ ਗਿਣੇ ਜਾਣ ਵਾਲੇ ਰਵੀ ਸ਼ੰਕਰ, ਉਹ ਵੀ ਆਏ। ਔਰ ਇਸੇ ਤਰੀਕੇ ਦੇ ਨਾਲ ਇਸਲਾਮੀ ਜਗਤ ਦੇ ਹਜ਼ਰਤ ਨਿਜ਼ਾਮੁਦੀਨ ਦੀ ਜਿਹੜੀ ਦਰਗਾਹ ਹੈ ਦਿੱਲੀ ਦੇ ਵਿੱਚ, ਉਸ ਦੇ ਜਿਹੜੇ ਵੱਡੇ ਜੋ ਮਜੌਰ ਨੇ, ਜਿਸ ਨੂੰ ਅਸੀਂ ਪੁਜਾਰੀ ਕਹਿ ਦਿੰਦੇ ਹਾਂ, ਸਾਡੇ ਵਿੱਚ ਗ੍ਰੰਥੀ ਸਾਹਿਬ ਕਹਿ ਦਿੰਦੇ ਨੇ, ਉਹਨਾਂ 'ਚ ਮਜੌਰ ਕਹਿ ਦਿੰਦੇ ਨੇ। ਉਸ ਦਰਗਾਹ ਦੇ ਜਿਹੜੇ ਵੱਡੇ ਮਜੌਰ ਨੇ, ਗਾਲਬਨ 90 ਸਾਲ ਦੇ ਨੇੜੇ ਸਨ, ਬੜੇ ਬਜ਼ੁਰਗ ਸਨ, ਉਹ ਵੀ ਆਏ। 15-15, 20-20 ਮਿੰਟ ਦਾ ਸਾਰਿਆਂ ਦਾ ਟਾਈਮ ਸੀ, ਕਿਉਂਕਿ ਹਰ ਮਜ਼ਹਬ ਦੇ ਚੋਟੀ ਦੇ ਬੰਦੇ ਆਏ ਹੋਏ ਸਨ। ਦਲਾਈ ਲਾਮਾ ਚੂੰਕਿ ਤਿੱਬਤੀ ਭਾਸ਼ਾ ਵਿੱਚ ਬੋਲੇ, ਮੇਰੇ ਪੱਲੇ ਕੁਝ ਨਹੀਂ ਪਿਆ, ਭਾਵੇਂ ਉਹਨਾਂ ਕੋਲ ਇੰਟਰਪ੍ਰੇਟਰ ਹੈ ਸੀ, ਉਹ ਹਿੰਦੀ 'ਚ ਬੋਲਦਾ ਸੀ, ਪਰ ਟੁੱਟੀ ਫੁੱਟੀ ਹਿੰਦੀ ਸੀ, ਪੱਲੇ ਨਹੀਂ ਕੁਝ ਪੈਂਦਾ ਸੀ। ਰਵੀ ਸ਼ੰਕਰ ਤੇ ਇੱਕ ਵਿਦਵਾਨ ਸੱਜਣ ਸਨ। ਰਹਿ ਗਈ ਗੱਲ ਹਜ਼ਰਤ ਨਿਜ਼ਾਮੁਦੀਨ ਔਲੀਆ ਦੀ ਦਰਗਾਹ ਦੇ ਮਜੌਰ, ਇਹ ਉਰਦੂ ਦੇ ਵਿੱਚ ਬੋਲੇ, ਬੜੇ ਸਾਫ਼ ਲਫ਼ਜ਼ਾਂ ਦੇ ਵਿੱਚ। ਉਹਨਾਂ ਨੇ ਜੋ ਕੁਝ ਉਰਦੂ ਦੇ ਚ ਆਖਿਆ ਮੈਂ ਤੁਹਾਨੂੰ ਪੰਜਾਬੀ ਦੇ ਸੁਣਾਵਾਂ। ਕਹਿਣ ਲੱਗੇ ਜਿਸ ਦਿਨ ਸਾਰੀ ਦੁਨੀਆ ਸਿਆਣੀ ਹੋ ਗਈ ਨਾ ਧਾਰਮਿਕ ਤੌਰ ਤੇ, ਉਸ ਦਿਨ ਦੁਨੀਆ ਵਿੱਚ ਧਾਰਮਿਕ ਗ੍ਰੰਥ ਇੱਕੋ ਹੀ ਹੋਵੇਗਾ ਔਰ ਉਸ ਗ੍ਰੰਥ ਦਾ ਨਾਮ ਹੋਵੇਗਾ ਧੰਨ ਗੁਰੂ ਗ੍ਰੰਥ ਸਾਹਿਬ। ਇਹ ਉਸ ਦਰਗਾਹ ਦਾ ਮਜੌਰ ਕਹਿੰਦਾ ਹੈ। ਕਿਉਂ? ਕਹਿੰਦਾ ਸੰਸਾਰ ਸ਼ਬਦ ਤੋਂ ਆਇਆ ਹੈ। ਸ਼ਬਦ ਦੀ ਪੂਜਾ ਨਿਰੰਕਾਰ ਦੀ ਪੂਜਾ ਹੈ, ਖੁਦਾ ਦੀ ਪੂਜਾ ਹੈ। ਔਰ ਉਹਨੇ ਕਿਹਾ, ਉਹਦੇ ਅਲਫਾਜ਼ ਜੋ ਲੱਖਾਂ ਦੇ ਇਕੱਠ ਦੇ ਚ ਉਸਨੇ ਕਿਹਾ ਵੀ ਕੁਰਾਨ ਸ਼ਰੀਫ ਕਹਿੰਦੀ ਹੈ, ਖੁਦਾ ਦੇ ਅੰਦਰੋਂ ਆਵਾਜ਼ ਉੱਠੀ ਜੋ ਨਿਰਾਕਾਰ ਹੈ, ਹੋ ਜਾ, ਤੋ ਜਗਤ ਹੋ ਗਿਆ। ਉਹਦੇ ਬੋਲ ਤੋਂ ਹੋਇਆ, ਉਹਦੇ ਸ਼ਬਦ ਤੋਂ ਹੋਇਆ। ਗੁਰਬਾਣੀ ਕਹਿੰਦੀ ਹੈ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆ। ਇੱਕ ਕਵਾਓ ਤੋਂ, ਇੱਕ ਬੋਲ ਤੋਂ ਜ਼ਿੰਦਗੀ ਦੇ ਲੱਖਾਂ ਦਰਿਆ ਚੱਲ ਪਏ। ਤੇ ਜ਼ਿੰਦਗੀ ਦਾ ਦਰਿਆ ਸੂਰਜ ਮੰਨਿਆ ਜਾਂਦਾ ਹੈ। ਪਤਾ ਨਹੀਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ। ਲੰਬਾ ਚੌੜਾ ਖੁਲਾਸਾ ਗੁਰਬਾਣੀ ਦੇ ਵਿੱਚ ਹੈ। ਇਹ ਵਿਚਾਰ ਨਿਜ਼ਾਮੁਦੀਨ ਔਲੀਆ ਦਰਗਾਹ ਦੇ ਮੁਖੀ ਮਜੌਰ ਨੇ ਕਹੇ। ਕਹਿਣ ਲੱਗੇ ਅਜੇ ਦੁਨੀਆ ਸਿਆਣੀ ਨਹੀਂ ਹੈ, ਜਿਸ ਦਿਨ ਸਿਆਣੀ ਹੋਈ ਇੱਕੋ ਹੀ ਧਾਰਮਿਕ ਗ੍ਰੰਥ ਹੋਵੇਗਾ ਸਾਰੀ ਦੁਨੀਆ ਦੇ, ਉਹ ਹੋਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਅਲਫਾਜ਼ ਮੈਂ ਸੁਣ ਕੇ ਹੈਰਾਨ ਹੋਇਆ। ਇੱਕ ਮੁਸਲਿਮ ਵਕਤਾ ਐਸਾ ਕਹਿੰਦਾ, ਉਹਨੂੰ ਇਹ ਸਚਾਈ ਜੋ ਹੈ ਦਿਸੀ। ਬਦਕਿਸਮਤੀ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾ ਖੁਦ ਸੁਣ ਸਕੇ, ਨਾ ਜਗਤ ਨੂੰ ਸੁਣਾ ਸਕੇ। ਇਹ ਵੀ ਮੈਂ ਅਰਜ਼ ਕਰ ਦਿਆਂ, ਇਕਬਾਲ ਨੇ ਇੱਕ ਗੱਲ ਕਹੀ ਸੀ ਮੌਕੇ ਸਿਰ, "बहुत शौक से सुन रहा था ज़माना, हम ही सो गए दास्तां कहते कहते।" ਲੋਕੀ ਤੇ ਜਾਣਨਾ ਚਾਹੁੰਦੇ ਸਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਹੈ, ਅਸੀਂ ਦੱਸਣ ਵਾਲੇ ਹੀ ਸੌ ਗਏ, ਗਫਲਤ ਦੇ ਚਲੇ ਗਏ। ਨਾ ਖੁਦ ਸਮਝ ਸਕੇ, ਨਾ ਜਗਤ ਨੂੰ ਸਮਝਾ ਸਕੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਅਗਰ ਇਸ਼ਟ ਨੇ ਪਰਮਾਤਮਾ ਤੱਕ ਪਹੁੰਚਣ ਤੋਂ ਰੋਕ ਦਿੱਤਾ ਹੈ, ਤਾਂ ਇਸ਼ਟ ਵੀ ਮਾਇਆ ਹੈ।